ਜਿਵੇਂ ਤੁਸੀਂ ਕਿਹਾ ਸੀ ਨਾ ਕਿ ਇੱਕੋ ਚਸ਼ਮੇ ਦੇ ਵਿੱਚ ਦੋ ਚੀਜ਼ਾਂ, ਕਤਲ ਨੂੰ ਤੇ ਕਤਲ ਕਰਨ ਵਾਲੇ ਨੂੰ, ਹੈ ਨਾ, ਲੋਕ ਵੱਖਰੇ ਵੱਖਰੇ ਤਰੀਕੇ ਨਾਲ ਦੇਖਦੇ। ਕੱਲ੍ਹ ਇੱਕ ਪੋਸਟ ਆਪਾਂ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਜਿਹੜੀ ਆਪਾਂ ਗੱਲ ਕੀਤੀ, ਉਹਦੇ 'ਚ ਵੀ ਕੁਛ ਇਹੋ ਜਿਹਾ ਹੀ ਸੀ। ਉਹਦੇ 'ਚ ਵੀ ਇਹੀ ਦਿਖਾਇਆ ਗਿਆ ਸੀ ਕਿ ਕੌਣ ਕਿਹਦੇ ਹੱਕ 'ਚ ਖੜ੍ਹਾ ਹੈ। ਅਤੇ ਉਸ ਤੋਂ ਬਾਅਦ ਅੱਜ ਇੱਕ ਉਸੇ ਤਰ੍ਹਾਂ ਦਾ ਬਿਆਨ ਹੋਰ ਹੈ, ਉਹੀ ਸੰਜੇ ਵਰਮਾ ਦੇ ਕਤਲ ਦੇ ਮਾਮਲੇ ਦੇ ਵਿੱਚ ਹੀ ਜੋ ਜਾਖੜ ਸਾਹਿਬ ਕਹਿ ਰਹੇ ਸੀਗੇ, ਉਹ ਸਰਕਾਰ ਨੂੰ ਕਹਿ ਲਓ ਕਿ ਲੰਬੇ ਹੱਥੀ ਲੈ ਰਹੇ ਸੀ, ਅਤੇ ਉਹਦੇ ਜਵਾਬ ਦੇ ਵਿੱਚ ਮਾਨ ਸਾਹਿਬ ਕਹਿ ਰਹੇ ਨੇ ਕਿ ਬਈ ਇਹ ਜਿਹੜੇ ਇਹ ਵੀ ਉੱਧਰ ਨੂੰ ਚੱਲ ਰਹੇ ਆ, ਇਹਨਾਂ ਦਾ ਵੀ ਉੱਧਰ ਨੂੰ ਰੁਝਾਨ ਹੈ। ਅਤੇ ਇੱਕ ਗੱਲ ਉਹਨਾਂ ਨੇ ਹੋਰ ਕਹੀ ਜਿਹੜੀ, ਉਹ ਕਹਿ ਰਹੇ ਨੇ ਵੀ ਲਾਰੈਂਸ ਨੂੰ ਕਹਿੰਦੇ ਵੀ BJP ਵਾਲੇ ਬਚਾ ਰਹੇ ਨੇ, ਸ਼ਾਹ ਬਚਾ ਰਹੇ ਨੇ।
ਨਹੀਂ, ਮਾਨ ਸਾਹਿਬ ਕੀ ਕਹਿ ਰਹੇ? ਅੱਛਾ ਜੀ, ਠੀਕ ਹੈ।
ਨਾਲ ਨਾਲ ਉਹ ਕਹਿੰਦੇ ਵੀ 2014 ਤੋਂ ਇਹਨਾਂ ਨੇ ਉੱਥੇ ਗੁਜਰਾਤ ਦੇ ਵਿੱਚ ਰੱਖਿਆ ਹੋਇਆ, VIP treatment ਦੇ ਰਹੇ ਨੇ। ਇਹ ਵੀ ਕਿਹੜੀ ਚੀਜ਼ ਨੂੰ ਕਿਹੜੇ ਪੱਖ ਨਾਲ ਵੇਖਿਆ ਜਾ ਰਿਹਾ, ਕੌਣ ਕਿਹੜੇ ਹਿਸਾਬ ਨਾਲ ਦੇਖ ਰਿਹਾ, ਨਹੀਂ ਸਮਝ ਆ ਰਹੀ।
ਨਹੀਂ, ਗਲਤ ਹੈ। ਜੇ 14 ਲਈ ਫੈਕਟ ਗਲਤ ਹੈ।
ਹੂੰ।
ਜਿੰਨਾ ਕੁ ਮੈਨੂੰ ਯਾਦ ਹੈ ਕਿ ਲਾਰੈਂਸ ਉਸ ਤੋਂ ਬਾਅਦ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਰਿਹਾ, ਰਾਜਸਥਾਨ ਦੀ ਜੇਲ੍ਹ 'ਚ ਵੀ ਰਿਹਾ।
ਜੀ। ਆਹੋ, ਜਿੱਥੇ ਰੌਲੇ ਪਏ ਨੇ ਇੰਟਰਵਿਊਜ਼ ਵਗੈਰਾ ਦੇ ਸਾਰੇ।
ਠੀਕ ਹੈ ਨਾ ਜੀ, ਲਾਰੈਂਸ ਪੰਜਾਬ ਦੀ ਜੇਲ੍ਹ 'ਚ ਰਿਹਾ, ਲਾਰੈਂਸ ਲੰਬਾ ਸਮਾਂ ਫਰੀਦਕੋਟ ਦੀ ਜੇਲ੍ਹ 'ਚ ਰਿਹਾ,
ਹੂੰ। ਜੀ।
ਬਠਿੰਡੇ ਵਾਲੀ ਜੇਲ੍ਹ 'ਚ ਤਾਂ ਤੁਹਾਨੂੰ ਪਤਾ ਹੀ ਰਿਹਾ ਹੀ ਰਿਹਾ।
ਉਹਨਾਂ ਨੇ ਤੇ ਸਾਬਰਮਤੀ ਜੇਲ੍ਹ ਦਾ ਜ਼ਿਕਰ ਵੀ ਕੀਤਾ ਗੁਜਰਾਤ ਵਾਲੀ ਦਾ।
ਹਾਂਜੀ, ਫੈਕਚੁਅਲੀ ਮੇਰੇ ਖਿਆਲ ਦੇ ਨਾਲ ਰੋਪੜ ਜੇਲ੍ਹ 'ਚ ਵੀ ਰਿਹਾ।
ਹੂੰ।
ਇਹਨਾਂ ਦੀ ਮਤਲਬ ਕਿ ਜਿਹੜੀ ਆਪਸ ਦੇ ਵਿੱਚ ਦੁਸ਼ਮਣੀ ਹੈ ਕੁਛ ਗੈਂਗਸਟਰਾਂ ਦੇ ਨਾਲ, ਉਹ ਇਹਨਾਂ ਦੀ ਜੇਲ੍ਹਾਂ 'ਚ ਵਧੀ ਹੈ ਜ਼ਿਆਦਾ, ਚਾਹੇ ਜੱਗੂ ਹੈ, ਚਾਹੇ ਲਾਰੈਂਸ ਹੈ, ਚਾਹੇ ਵਿੱਕੀ ਗੌਂਡਰ ਸੀ।
ਹੂੰ। ਜੀ।
ਠੀਕ ਹੈ ਨਾ ਜੀ, ਜੇਲ੍ਹਾਂ ਦੇ ਵਿੱਚੋਂ ਵਧੀ ਕਿਉਂਕਿ ਲੰਮਾ ਸਮਾਂ ਜੇਲ੍ਹਾਂ 'ਚ ਰਹੇ ਨੇ।
ਜੀ। ਹੂੰ।
ਤਾਂ ਗੱਲ ਇਹ ਹੈ ਕਿ ਫੈਕਚੁਅਲੀ ਮੈਨੂੰ ਇਹ ਗੱਲ ਮਤਲਬ ਕਿ ਠੀਕ ਨਹੀਂ ਲੱਗੀ ਕਿ ਬਈ ਸ਼ਾਇਦ ਵੀ 2014 ਤੋਂ ਜਿਹੜਾ ਤੁਸੀਂ ਉਹ ਕਿਹਾ, ਇਹਨਾਂ ਨੂੰ ਥੋੜ੍ਹਾ ਜਿਹਾ, ਹਾਂਜੀ, ਇਹ ਥੋੜ੍ਹਾ ਜਿਹਾ ਦੁਬਾਰਾ ਘੋਖਣ ਦੀ ਜ਼ਰੂਰਤ ਹੈ, ਤੁਸੀਂ ਵੀ ਘੋਖ ਸਕਦੇ ਹੋ।
ਹੂੰ। ਜੀ। ਮੈਂ ਇਹੋ ਪੜ੍ਹਿਆ ਸੀ ਇਹ ਗੱਲ। ਜੀ।
ਤਾਂ ਖੈਰ ਦੂਜੀ ਗੱਲ ਇਹ ਹੈ ਕਿ ਹਾਂ ਦੇਖੋ, ਕੇਂਦਰ ਨੇ ਇੱਕ ਸਪੈਸ਼ਲ ਧਾਰਾ ਦਾ ਇਸਤੇਮਾਲ ਕਰਕੇ ਜਾਂ ਕਹਿ ਲਓ ਕਾਨੂੰਨ ਦਾ ਇਸਤੇਮਾਲ ਕਰਕੇ ਲਾਰੈਂਸ ਦੀ ਪੁੱਛਗਿੱਛ ਨੂੰ ਇੱਕ ਤਰ੍ਹਾਂ ਨਾਲ ਲੌਕ ਤੇ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਬਿਲਕੁਲ। ਹੂੰ।
ਉਹਦਾ ਮੈਂ ਤੁਹਾਨੂੰ ਉਸ ਵੇਲੇ ਹੀ ਕਾਰਨ ਦੱਸ ਦਿੱਤਾ ਸੀਗਾ, ਯਾਦ ਹੈ ਜਦੋਂ ਨਿੱਜਰ ਕਤਲਕਾਂਡ ਦਾ ਰੌਲਾ ਪਿਆ ਉਸ ਤੋਂ ਬਾਅਦ, ਤੇ ਹੁਣ ਤੁਹਾਨੂੰ ਪਤਾ ਹੀ ਆ ਤਾਜ਼ਾ ਘਟਨਾਕ੍ਰਮ ਇੱਕ ਹੋਰ ਵਾਪਰਿਆ ਜਿਹਦੇ 'ਚ ਜਗਮੀਤ ਸਿੰਘ ਬਾਰੇ ਵੀ ਇਸੇ ਤਰ੍ਹਾਂ ਦੀ ਖਬਰ ਆਈ ਕਿ ਰੇਕੀ ਕੀਤੀ ਗਈ ਸੀ।
ਜੀ। ਹੂੰ। ਜੀ।
ਉਹ ਮੈਂ ਮਤਲਬ ਕਿ ਇੱਕ ਕੈਨੇਡੀਅਨ ਨਿਊਜ਼ ਅਦਾਰਾ ਸੀਗਾ, ਉਹਦੀ ਸਟੋਰੀ ਪੜ੍ਹੀ ਆ ਕਿ ਜਿਹਦੇ 'ਚ ਇਸੇ ਤਰ੍ਹਾਂ ਦਾ ਹੀ ਲਗਭਗ ਮਾਮਲਾ ਸੀਗਾ।
ਹੂੰ।
ਤਾਂ ਉਹਦੇ 'ਚ ਹੁਣ ਤਾਰਾਂ ਜੋੜੀਆਂ ਜਾਂਦੀਆਂ ਨੇ, ਇੰਡੀਅਨ ਗੌਰਮੈਂਟ ਵਾਇਆ ਲਾਰੈਂਸ।
ਜੀ।
ਹੁਣ ਦੇਖੋ, ਇਹ ਚਲੋ ਕੌਮਾਂਤਰੀ ਕੂਟਨੀਤੀ ਦੀ ਟਸਲਬਾਜ਼ੀ ਹੁੰਦੀ ਆ, ਤੇ ਮੈਂ ਤੁਹਾਨੂੰ ਉਸ ਵੇਲੇ ਤਰਕ ਦੇ ਕੇ ਗੱਲ ਕਹੀ ਸੀਗੀ ਕਿ ਭਾਰਤ ਸਰਕਾਰ, ਮੈਨੂੰ ਨਹੀਂ ਪਤਾ ਐਕਚੁਅਲ 'ਚ ਕੀ ਸਟੋਰੀ ਆ, ਪਰਦੇ ਦੇ ਪਿੱਛੇ ਕੀ ਕਹਾਣੀਆਂ ਹੈ, ਪਰੰਤੂ ਇਹਨਾਂ ਨੂੰ ਡਰ ਇਸ ਗੱਲ ਦਾ ਸੀਗਾ ਕਿ ਕੱਲ ਨੂੰ ਲਾਰੈਂਸ ਨੂੰ ਕੋਈ ਕਸਟਡੀ 'ਚ ਲੈ ਕੇ ਪੁਲਿਸ ਵਾਲਾ, ਕੋਈ ਛੋਟਾ ਅਫਸਰ ਵੀ, ਉਹ ਕੁਝ ਮਤਲਬ ਕਿ ਕੁਹਾ ਲਵੇ,
ਹੂੰ। ਜੀ। ਹੂੰ। ਜੀ।
ਜਿਹੜਾ ਕਿ ਕੌਮਾਂਤਰੀ ਮੰਚ ਤੇ ਸਾਡੀ ਬਦਨਾਮੀ ਦਾ ਸਬੱਬ ਬਣ ਜਾਵੇ,
ਹੂੰ। ਇਸੇ ਕਰਕੇ ਲੋਕ।
ਤੇ ਉਹ ਗੱਲ ਪ੍ਰੈਸ 'ਚ ਆ ਗਈ ਤਾਂ ਬਸ ਗਿਆ ਕੰਮ, ਸਮਝ ਗਏ ਹੋ?
ਹੂੰ।
ਤਾਂ ਖੇਡ ਖਿੱਲਰ ਗਈ ਸਾਰੀ।
ਜੀ ਜੀ। ਹੂੰ।
ਤਾਂ ਮੈਂ ਉਸ ਵੇਲੇ ਜਦੋਂ ਇਹਨਾਂ ਨੇ ਇੱਕ ਕਾਨੂੰਨੀ ਤਾਕਤ ਦਾ ਇਸਤੇਮਾਲ ਕੀਤਾ ਸੀ, ਉਸ ਨੂੰ ਸਮਝਦੇ ਆਪਦੀ ਸਮਝ ਦੇ ਅਨੁਸਾਰ ਇਹ ਗੱਲ ਕਹੀ ਸੀਗੀ, ਸ਼ਾਇਦ ਆਪਣੀ ਪੁਰਾਣੀ ਆਡੀਅੰਸ ਚੋਂ ਕੁਝ ਬੰਦਿਆਂ ਨੂੰ ਯਾਦ ਹੋਵੇ।
ਜੀ। ਹੂੰ ਹੂੰ। ਜੀ।
ਤਾਂ ਉਹੀ ਚੀਜ਼ ਮੈਨੂੰ ਲੱਗਦਾ ਕਿ ਮਾਨ ਸਾਹਿਬ ਵੀ ਕਹਿਣਾ ਚਾਹੁੰਦੇ ਆ ਕਿ ਉੱਥੇ ਰੱਖਿਆ ਜੀ ਇੱਦਾਂ ਉੱਦਾਂ। ਦੇਖੋ, ਜੇ ਮਾਨ ਸਾਹਿਬ ਤੁਸੀਂ ਪੁੱਛਗਿੱਛ ਕਰਨੀ ਹੈ, ਜੇ ਉਹ ਤੁਹਾਨੂੰ ਇੱਕ ਕਾਨੂੰਨੀ ਸ਼ਕਤੀ ਦੀ ਵਰਤੋਂ ਕਰਦਿਆਂ ਰੋਕਦੇ ਆ, ਤੁਸੀਂ ਕੋਰਟ ਜਾ ਸਕਦੇ ਹੋ।
ਹੂੰ। ਜੀ।
ਤੁਸੀਂ ਆਪਦੀ ਕੋਈ ਪੁੱਛਗਿੱਛ ਕਰਨੀ ਹੈ ਲਾਰੈਂਸ ਤੋਂ ਤਾਂ ਕਰ ਸਕਦੇ ਹੋ।
ਹੂੰ।
ਤੁਹਾਨੂੰ ਮਤਲਬ ਕਿ ਕਾਨੂੰਨੀ ਤੌਰ ਤੇ ਜਦੋਂ ਆਰਡਰ ਹੋ ਜਾਣਗੇ ਅਦਾਲਤ ਦੇ, ਉਦੋਂ ਤੋਂ ਨਹੀਂ ਨਾ ਸ਼ਾਹ ਹੋਰੀ ਰੋਕ ਸਕਦੇ ਜੀ, ਕਿਉਂਕਿ ਜਿਹੜੇ ਆਰਡਰ ਹੋਣਗੇ ਉਹ ਉਹਨਾਂ ਦਾ ਪੱਖ ਸੁਣ ਕੇ ਹੋਣਗੇ।
ਹੂੰ। ਜੀ ਬਿਲਕੁਲ। ਹੂੰ।
ਪਰ ਜਿਸ ਵੇਲੇ ਇੰਟਰਵਿਊ ਦਾ ਰੌਲਾ ਪਿਆ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹੀ ਸੀ, ਆਡੀਅੰਸ ਨੂੰ ਵੀ ਯਾਦ ਹੋਏਗਾ ਕਿ ਸਰ ਹੁਣ ਪੰਜਾਬ 'ਚ ਲਾਰੈਂਸ ਨੂੰ ਲਿਆਉਣ ਦਾ ਲਗਭਗ ਰਸਤਾ ਹੀ ਬੰਦ ਹੋ ਗਿਆ।
ਹੂੰ। ਜੀ। ਬਿਲਕੁਲ ਬਿਲਕੁਲ।
ਉਹ ਤੁਹਾਡਾ ਹੀ ਇਹ ਜਿਹੜਾ ਕਾਰਨਾਮਾ ਅੱਗੇ ਰੱਖਣਗੇ ਕਿ ਜੇ ਇਹਨਾਂ ਨੂੰ ਕਸਟਡੀ ਦੇ ਦਿੱਤੀ, ਅੱਗੇ ਤੇ ਇੰਟਰਵਿਊ ਹੋਈ ਆ ਜਿਹੜੀ ਆਪ ਮੰਨੀ ਇਹਨਾਂ ਨੇ ਕਿ ਖਰੜ ਦੇ ਵਿੱਚ ਹੋਈ ਆ, ਹੁਣ ਹੋ ਸਕਦਾ ਕੋਈ ਐਡ ਨਾ ਸ਼ੂਟ ਕਰਾ ਦੇਣ ਲਾਰੈਂਸ ਤੋਂ,
ਹੂੰ। ਜੀ। ਹੂੰ। ਜੀ। ਜਾਂ ਕੋਈ ਹੋਰ ਇਹੋ ਜਿਹਾ ਕੋਈ ਭਾਣਾ ਵਰਤ ਜੇ ਜਿਹੜਾ ਸਾਂਭਿਆ ਨਾ ਜਾਵੇ।
ਹਾਂ ਕੋਈ ਮਸ਼ਹੂਰੀ ਨਾ ਬਣਾ ਦੇਣ ਕਿਸੇ ਬ੍ਰਾਂਡ ਦੀ।
ਜੀ।
ਤਾਂ ਮਤਲਬ ਇਹ ਆ ਕਿ ਤੁਸੀਂ ਆਪਣੀਆਂ ਵੀ ਗਲਤੀਆਂ ਮੰਨੋ ਨਾ ਸਭ।
ਹੂੰ।
ਇਹ ਜਾਬਾਂ ਦੇ ਭੇੜ ਹੈ ਜੀ, ਇਹਦੇ 'ਚ ਕੁਝ ਨਹੀਂ ਹੈ।
ਜੀ। ਬਿਲਕੁਲ।
ਤੁਹਾਡੀਆਂ ਜੇਲ੍ਹਾਂ ਦੇ ਵਿੱਚ ਬੈਠੇ ਸਾਹਿਬ ਜਿਹੜੇ ਐਡੇ ਐਡੇ ਵੱਡੇ ਡਰੱਗ ਨੈਕਸਸ ਚੱਲ ਰਹੇ ਨੇ, ਉਹ ਅਮਿਤ ਸ਼ਾਹ ਚਲਵਾ ਰਿਹਾ।
ਹੂੰ।
ਜੇ ਉਹ ਵੀ ਅਮਿਤ ਸ਼ਾਹ ਚਲਵਾ ਰਿਹਾ ਤੇ ਸਰ ਤੁਹਾਡਾ ਇੱਥੇ ਫਾਇਦਾ ਕੀ ਹੈ?
ਜੀ। ਹੂੰ।
ਜਾ ਕੇ ਪਹਾੜਾਂ ਤੇ ਇੱਕ ਸੋਹਣਾ ਘਰ ਪਾ ਕੇ ਉੱਥੇ ਬਹਿ ਜਾਓ। ਤੁਹਾਡੇ ਸਮਰਥਕਾਂ ਨੂੰ ਫਿਰ ਮੇਰੀਆਂ ਗੱਲਾਂ ਬੜੀਆਂ ਚੁੱਭਦੀਆਂ ਨੇ ਕਿ ਇਹ ਜੇਲ੍ਹਾਂ ਚੋਂ ਜਿਹੜੇ ਨੈਕਸਸ ਚੱਲ ਰਹੇ ਨੇ, ਜੇਲ੍ਹਾਂ ਦੇ ਵਿੱਚੋਂ ਜਿਹੜੀਆਂ ਸੁਪਾਰੀ ਕਿਲਿੰਗਸ ਤੱਕ ਵਾਰਦਾਤਾਂ ਹੋਈਆਂ ਨੇ, ਈਵਨ that ਕਿ ਤੁਹਾਡੇ ਰਾਜ ਦੇ ਵਿੱਚ ਗੈਂਗਵਾਰ ਹੋ ਗਈ ਜੇਲ੍ਹ ਦੇ ਵਿੱਚ, ਦੋ ਗੈਂਗਸਟਰ ਮਰ ਗਏ, ਇਹ ਵੀ ਅਮਿਤ ਸ਼ਾਹ ਕਰਵਾ ਰਿਹਾ।
ਜੀ ਜੀ। ਜੀ। ਹੂੰ। ਜੀ।
ਸਰ ਸਭ ਤੋਂ ਵੱਡੇ ਡਰੱਗ ਰੈਕਟ ਜੇਲ੍ਹਾਂ ਚੋਂ ਚੱਲ ਰਿਹਾ ਆ। ਪਿਛਲੇ ਦਿਨ ਹੀ ਮੈਂ ਹੁਣ ਮਾਨ ਸਾਹਿਬ ਨੂੰ ਯਾਦ ਕਰਵਾਉਣਾ,
ਹੂੰ।
ਕਿ ਸੰਗਰੂਰ ਦੇ ਵਿੱਚੋਂ ਤੁਸੀਂ ਰੈਕਟ ਫੜਿਆ ਕਿ ਨਹੀਂ?
ਜੀ ਜੀ ਬਿਲਕੁਲ ਜੀ।
ਸੰਗਰੂਰ ਜੇਲ੍ਹ ਦੇ ਵਿੱਚੋਂ। ਇਸੇ ਤਰ੍ਹਾਂ ਲੁਧਿਆਣੇ ਚੋਂ ਫੜਿਆ ਕਿ ਨਹੀਂ ਫੜਿਆ?
ਹੂੰ।
ਤਾਂ ਇਹ ਕੌਣ ਚਲਵਾ ਰਿਹਾ ਜੀ?
ਜੀ।
ਮਤਲਬ ਕਿ ਇਦਾਂ ਕਰਕੇ ਤੁਸੀਂ ਇੱਕ ਦੂਜੇ ਤੇ ਸੁੱਟ ਸੁੱਟ ਰਹੇ ਹੋ। ਹੁਣ ਦੇਖੋ ਕੱਲ ਕੀ ਹੈ ਕਿ ਸੰਜੇ ਦੇ ਜਿਹੜੇ ਭਰਾਤਾ ਜੀ ਨੇ, ਦੁਖੀ ਇਨਸਾਨ ਨੇ, ਸਿਆਣੇ ਇਨਸਾਨ ਨੇ, ਕੱਲ ਉਹਨਾਂ ਤੋਂ ਜਿਹੜੀ ਵੀਡੀਓ ਪਵਾਈ ਗਈ ਹੈ, ਉਹ ਸਾਫ਼ ਹੈ ਕਿ ਵੀਡੀਓ ਸਰਕਾਰ ਨੇ ਆਪਣੇ ਹੱਕ 'ਚ ਪਵਾਈ ਹੈ, ਪਰ ਉੱਥੇ ਤੁਹਾਡੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ?
ਜੀ। ਹੂੰ।
ਤੁਹਾਡੇ ਲੀਡਰ ਕਹਿੰਦੇ ਆ ਕਿ ਜੀ ਫਲਾਣਾ ਗੈਂਗਸਟਰਾਂ ਦੇ ਹੱਕ 'ਚ ਖਲੋ ਗਿਆ ਫਲਾਣਾ, ਤੇ ਉੱਥੇ ਪੁਲਿਸ ਦੀ ਕਰਤੂਤ ਕੀ ਹੈ ਕਿ ਪਹਿਲੀ ਜਿਹੜੀ ਬਾਈਟ ਭੇਜੀ ਜਾਂਦੀ ਹੈ DIG ਸਾਹਿਬ ਦੀ, ਉਹਦੇ 'ਚੋਂ ਮੰਨ ਰਹੇ ਨੇ ਕਿ ਰਿਕਵਰੀ ਵਾਸਤੇ ਲਿਆਂਦੇ ਸਨ।
ਜੀ। ਹੂੰ। ਜੀ।
FIR ਦੇ ਵਿੱਚ ਹੁਣ ਲਿਖਿਆ ਗਿਆ ਹੈ ਬਕਾਇਦਾ, ਇੱਕ ਬਹੁਤ ਸੀਨੀਅਰ ਜਰਨਲਿਸਟ ਨੇ ਦੈਨਿਕ ਭਾਸਕਰ ਦੇ, ਉਹਨਾਂ ਨੇ FIR ਪੜ੍ਹ ਕੇ ਜੋ ਇੱਕ ਸਟੋਰੀ ਬੜੀ ਤਗੜੀ ਸ਼ਾਇਆ ਕੀਤੀ ਆ, ਉਹਦੇ 'ਚ ਕਹਿੰਦੇ ਕਿ FIR ਦੇ ਵਿੱਚ ਤੇ ਇਹ ਲਿਖਿਆ ਗਿਆ ਕਿ ਜਦੋਂ ਰਿਕਵਰੀ ਵਾਸਤੇ ਲਿਆਂਦੇ, ਉਹਨਾਂ ਦੇ ਸਾਥੀ ਇਹਨਾਂ ਨੂੰ ਮਾਰ ਗਏ ਨੇ।
ਜੀ।
ਸਰ, ਤੁਸੀਂ ਆਪਣੀ ਪੁਲਿਸ ਦੀ ਮਤਲਬ ਕਿ ਕਿਹੜੀ ਕਹਾਣੀ ਤੇ ਯਕੀਨ ਕਰੋਗੇ ਕਿ ਤੁਹਾਡੇ ਲੀਡਰ ਕੁਝ ਕਹਿ ਰਹੇ ਆ, ਪੁਲਿਸ ਕੁਝ ਕਹਿ ਰਹੀ ਹੈ, FIR ਕੁਝ ਕਹਿ ਰਹੀ ਹੈ?
ਹਿਸਾਬ ਹੀ ਨਹੀਂ ਆ ਰਿਹਾ ਗੱਲ ਦਾ। ਹੂੰ। ਹੂੰ। ਜੀ ਜੀ
ਤੇ ਇਹਦੇ ਵਾਸਤੇ ਵੀ ਅਮਿਤ ਸ਼ਾਹ ਜ਼ਿੰਮੇਵਾਰ ਹੋ ਗਿਆ।
ਹੂੰ।
ਮਤਲਬ ਕਿ ਅਸੀਂ ਉਹੀ ਗੱਲ ਹੈ ਨਾ, ਜਾਬਾਂ ਦਾ ਭੇੜ। ਮੈਂ ਤਦੇ ਕਹਿੰਦਾ ਕਿ ਉਹਨਾਂ ਨੂੰ ਪੁੱਛ ਲਓ, ਰਵਨੀਤ ਬਿੱਟੂ ਹੋਰਾਂ ਨੂੰ, ਉਹ ਕਹਿਣਗੇ ਭਗਵੰਤ ਮਾਨ ਨੇ ਖਾਨਾ ਖਰਾਬ ਕਰਤਾ ਪੰਜਾਬ ਦਾ।
ਹੂੰ ਹੂੰ।
ਇਹਨਾਂ ਨੂੰ ਪੁੱਛ ਲਓ, ਇਹ ਕਹਿੰਦੇ ਆ ਕਿ ਅਮਿਤ ਸ਼ਾਹ ਹੀ ਸਭ ਕੁਝ ਕਰਾਈ ਜਾਂਦਾ।
ਜੀ।
ਮਤਲਬ ਕਿ ਇਹਦਾ ਹੱਲ ਫਿਰ ਉਹੀ ਗੱਲ ਹੈ ਕਿ ਜਾਬਾਂ ਦਾ ਭੇੜ ਤੋਂ ਵੱਧ ਫਿਰ ਹੋਰ ਕੀ ਹੋ ਗਿਆ ਜੀ?
ਹੂੰ। ਬਸ ਇੱਕ ਉਹ ਹੈ, ਦੋਸ਼ ਹੈ, ਇੱਧਰੋਂ ਚੱਕਿਆ ਉੱਧਰ ਰੱਖਤਾ, ਉੱਧਰੋਂ ਚੱਕਿਆ ਉੱਧਰ ਰੱਖਤਾ, ਬਸ।
ਜੀ ਬਿਲਕੁਲ।
ਬਿਲਕੁਲ ਜੀ। ਖੁਸ਼ ਚਲੋ ਜੀ ਕਹਿ ਰਹੇ ਨੇ ਕਿ ਲਾਰੈਂਸ ਬਿਸ਼ਨੋਈ 2023 ਦੇ ਐਂਡ ਦੇ ਵਿੱਚ ਗੁਜਰਾਤ ਗਿਆ ਹੈ ਕਹਿੰਦੇ, ਤੇ ਚਲੋ ਜੀ।
ਨਹੀਂ, ਉਹੀ ਹੈ ਨਾ ਕਿ ਫੈਕਚੁਅਲੀ ਮਾਨ ਸਾਹਿਬ ਕਈ ਵਾਰ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਨੇ, ਕਿਉਂਕਿ ਲਾਰੈਂਸ ਹੋਰਾਂ ਨੂੰ ਲੰਬੇ ਸਮੇਂ ਤੋਂ ਆਪਣੇ ਇਲਾਕੇ ਦੇ ਹੋਣ ਕਰਕੇ ਆਪਾਂ ਜਾਣਦੇ ਸੁਣਦੇ ਹੀ ਆ ਨਾ ਕਿ ਕਦੋਂ ਲਾਰੈਂਸ ਵਿੱਚੋਂ ਭੱਜ ਵੀ ਗਿਆ ਸੀਗਾ, ਪਹਿਲਾਂ ਫੜਿਆ ਗਿਆ ਸੀਗਾ, ਜੇਲ੍ਹ 'ਚ ਰਿਹਾ, ਭੱਜ ਗਿਆ ਸੀਗਾ, ਫਿਰ ਫੜਿਆ ਗਿਆ, ਫਿਰ ਲੰਮਾ ਸਮਾਂ ਜੇਲ੍ਹ 'ਚ ਰਿਹਾ।
ਹੂੰ। ਹਾਂਜੀ, ਲਗਾਤਾਰ ਖਬਰ ਵੀ ਚੱਲਦੀਆਂ ਜੀ। ਜੀ। ਹੂੰ।
ਈਵਨ that ਕਿਤੇ ਫਾਜ਼ਿਲਕਾ ਤੇ ਤਰੀਕਾਂ ਪੈਂਦੀਆਂ ਰਹੀਆਂ ਇਹਦੀਆਂ, ਲਾਰੈਂਸ ਦੀਆਂ।
ਹੂੰ ਹੂੰ। ਜੀ।
ਇਹਨੂੰ ਬੁਲਟ ਪ੍ਰੂਫ ਜੈਕਟ ਪਾ ਕੇ ਪੇਸ਼ ਕਰਦੇ ਰਹੇ ਇੱਥੇ ਫਾਜ਼ਿਲਕਾ ਦੇ ਵਿੱਚ, ਜੇਲ੍ਹ ਚੋਂ ਲਿਆ ਕੇ।
ਹੂੰ। ਜੀ ਜੀ ਜੀ। ਚਲੋ ਖੈਰ, ਕਾਫੀ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਦੇ ਮਾਮਲੇ 'ਚ ਨਿਕਲ ਆਉਂਦੀਆਂ ਨੇ, ਕਾਫੀ ਸਾਰੇ ਦੋਸਤ ਵੀ ਦੇਖੋ ਚੇਤੇ ਰੱਖਦੇ ਨੇ ਗੱਲਾਂ। ਹਰਦੀਪ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ ਵੀ ਤੇ ਨਾਲ ਜੁੜਨ ਲਈ ਵੀ।
ਹਾਂਜੀ, ਅਜੇ ਕੁਮਾਰ ਜੀ, ਇਹਦੇ ਤੇ ਜ਼ਰੂਰ ਗੱਲ ਕਰਨੀ ਚਾਹਾਂਗੇ, RSS ਵਾਲੇ ਜਿਹੜੀ ਸਟੇਟਮੈਂਟ ਹੈ, ਜੇ ਟਾਈਮ ਬਚਿਆ, ਸੁਖਮ ਸਾਹਿਬ ਦੀ ਇਜਾਜ਼ਤ ਹੋਈ ਤੇ ਜ਼ਰੂਰ ਕਰਾਂਗੇ ਜੀ।
ਹੂੰ। ਜੀ ਜੀ। ਨਹੀਂ, ਇਜਾਜ਼ਤ ਵਾਲੀ ਕੋਈ ਗੱਲ ਨਹੀਂ, ਪਰ ਆਪਾਂ ਇਹ ਨੋਟ ਕਰ ਲੈਂਦੇ ਹਾਂ। ਤੇ ਮੈਂ ਵੀ ਇਹ ਪੜ੍ਹੀ ਸੀ ਸਟੇਟਮੈਂਟ ਉਹਨਾਂ ਦੀ 75 ਸਾਲਾਂ ਵਾਲੀ ਜਿਹੜੀ ਗੱਲ ਉਹ ਕਰ ਰਹੇ ਸੀਗੇ।